ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣਾ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਤਿੰਨ ਬਿਲਕੁਲ ਸੂਈਆਂ ਸਵਾਈਆਂ ਤੇ ਇੱਕ ਗੱਬਣ ਤਿਆਰ। ਤਾਂ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੇ ਬਾਰੇ।
ਜਾਣਕਾਰੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਕਿਵੇਂ ਰਿਹਾ ਸੀ ਕੱਲ ਵਾਲੀ ਵੀਡੀਓ ਦਾ?
ਕੱਲ ਵਾਲੀ ਵੀਰ ਜੀ ਬਸ ਫੜ ਲਓ ਫੜ ਲਓ ਹੀ ਹੋ ਗਈ ਗੇ।
ਅੱਛਾ ਜੀ।
ਰੇਟ ਹੀ ਆਪਾਂ ਉੜਦੀਆਂ ਵਾਲੇ ਦਿੱਤੇ ਬੜੀਆਂ ਬੜੀਆਂ ਵੱਡੀਆਂ ਹਰਿਆਣੇ ਵਾਲੀਆਂ ਝੋਟੀਆਂ ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ।
ਹਾਂਜੀ। ਤੇ ਅੱਜ ਵੀ ਆਪਣੇ ਕੋਲ ਨੀਲੀ ਰਾਵੀ ਦਾ ਟੌਪ ਕਲਾਸ ਨਗੀਨਾ ਆਇਆ ਜੇ।
ਤੇ ਅੱਜ ਵੀ ਫਿਰ ਇਸ ਤਰ੍ਹਾਂ ਦੇ ਰੇਟ? ਠੀਕ ਆ ਬਾਈ, ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾਮ ਮੇਰਾ ਸ਼ੇਰਾ ਜੀ ਪਿੰਡ ਮਾਲਾਖੇੜੀ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 981445 ਤੇ 618 ਤੇ ਚੋਗਾਵੇਂ ਤੋਂ ਅਜਨਾਲਾ ਰੋਡ ਜਿਹੜਾ ਵਗਦਾ ਉਹ ਰੋਡ ਦੇ ਉੱਤੇ ਆਪਣਾ ਪਿੰਡ ਜੇ ਚੋਗਾਵਾਂ 7 ਕਿਲੋਮੀਟਰ ਅਜਨਾਲਾ 12 ਇੱਥੋਂ ਅੰਮ੍ਰਿਤਸਰ ਏਅਰਪੋਰਟ ਆਪਾਂ ਨੂੰ 15 ਕਿਲੋਮੀਟਰ ਜੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ।
ਨੀਲੀ ਰਾਵੀ ਤੋਂ ਕਰੀਏ ਕਿੱਧਰੋਂ ਕਰੀਏ?
ਇਧਰੋਂ ਕਰ ਲਓ ਨੀਲੀ ਰਾਵੀ ਤੋਂ ਹੀ।
ਦੱਸਿਓ ਬਾਈ ਨੀਲੀ ਰਾਵੀ ਦੇ ਬਾਰੇ।
ਇਹ ਵੀ ਜੀ ਦੂਜਾ ਸੂਆ ਝੋਟੀ ਆ ਤੇ ਮੂੰਹੋਂ ਇਹ ਵੀ ਹਿਸਾਬ ਨਾਲ ਛੇ ਦੰਦ ਜੇ ਜਵਾਨ ਕਰ ਗਈ ਥੋੜੇ ਜਿਹੇ ਬਹੁਤੇ ਮੰਨ ਲਓ ਵੀ ਬਰਾਬਰ ਕਰਨ ਵਾਲੀ ਆ ਜੇ।
ਅੱਛਾ ਜੀ। ਅੱਛਾ ਜੀ।
ਝੋਟੀ ਦੂਜਾ ਸੂਆ ਸੂਈ ਜੇ।
ਠੀਕ ਹੈ ਠੀਕ ਹੈ। ਲਓ ਜੀ, ਦੂਸਰਾ ਸੂਆ ਸੂਈ ਜੇ।
ਤੇ ਇਸ ਟਾਈਮ ਤੇ ਵੀਰ ਜੀ ਇਹਦੇ ਕੋਲ 12 ਕਿਲੋ ਠੰਡਾ ਕਰਕੇ ਦੁੱਧ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਲੀਟਰ ਲਾ ਕੇ ਲੈ ਜੇ।
ਅੱਛਾ ਜੀ।
ਦੁੱਧ ਇਹਨੇ ਘੱਟ ਤੋਂ ਘੱਟ ਵੀ ਨਹੀਂ ਤੇ 17 18 ਕਿਲੋ ਦੇ ਮੰਨ ਲਓ ਜਾਣਾ ਆ ਝੋਟੀ ਨੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਦੂਸਰਾ ਸੂਆ ਸੂਈ ਕਰਮ ਵਾਲੀ।
ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ ਡਰਦੀ ਥੋੜਾ ਜਿਹਾ ਪਿੱਛੇ ਹਟਣਾ ਆ ਪਰਨਾ ਲਾ ਲਓ ਹਾਂ ਗੱਲ ਚੋਂ ਪਰਨੇ ਤੋਂ ਡਰਦਾ ਹੀ ਜ਼ਿਆਦਾ।
ਠੀਕ ਹੈ ਠੀਕ ਹੈ। ਅੱਛਾ ਜੀ।
ਲਾ ਲਈ ਲਾ ਦੇ ਮੇਰੇ ਵੀ ਭਲਵਾਨ। ਖੋਲੋ ਖੋਲੋ।
ਲਓ ਜੀ, ਖੋਲੋ ਤੇ ਲਿਆਓ ਜੀ ਇਹਨੂੰ ਰਹਿਣ ਨੂੰ।
ਟੌਪ ਦੇ ਕਲਾਸ ਨਗੀਨਾ।
ਹੂੰ।
ਹਰ ਇੱਕ ਨਿਸ਼ਾਨੀ ਵੀਰ ਜੀ ਕਵਰ ਕਰਦੀ ਜੀ ਵੇਖੋ।
ਅੱਛਾ ਜੀ।
ਮੈਂ ਇਹੋ ਜਿਹਾ ਪੀਸ ਕਿਤੇ ਕਿਤੇ ਮੰਨ ਲਓ ਵੀ ਕਰਮਾ ਨਾ ਲੱਭਦਾ ਜੀ।
ਬਿਲਕੁਲ ਬਿਲਕੁਲ ਜੀ। ਕੱਲ ਵੀ ਇੱਕ ਆਪਾਂ ਜਵਾਕ ਦਿਖਾਇਆ ਸੀ ਪਿਓਰ ਨੀਲੀ ਰਾਵੀ ਦਾ ਤੇ ਅੱਜ ਵੀ ਦਿਖਾਉਂਦੇ ਆ।
ਹਾਂਜੀ ਹਾਂਜੀ। ਅੱਜ ਆਪਾਂ ਮੱਝ ਲੈਂਦੀ ਹੈ
ਤੇ 12 ਲੀਟਰ ਠੰਡਾ ਕਰਕੇ ਜਿਹੜਾ ਬੌਲਾ ਇਸ ਟਾਈਮ ਤਿਆਰ ਆ, ਤੁਸੀਂ ਚੈੱਕ ਕਰ ਸਕਦੇ ਜੇ। ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਛੇ ਦੰਦ ਬਾਈ?
ਆ ਚੀਜ਼
ਲਓ ਜੀ, ਛੇ ਦੰਦ ਝੋਟੀ, ਦੂਸਰਾ ਸੂਆ ਸੂਈ ਆ। 17 18 ਲੀਟਰ।
ਪੂਰੀ ਟੌਪ ਦੀ ਇਹਨੂੰ ਵੀਰ ਜੀ ਆਪਾਂ ਕਹਿ ਸਕਦੇ ਹਾਂ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਆ, ਐਨ ਮਣਕੀ ਅੱਖ ਆ ਗਈ।
ਜਾ। ਐ ਸਿੰਗੀ ਸੁੰਗੀ ਵੇਖੋ ਫਿਰ ਗੋਲ ਹੈ ਕਰਮ ਵਾਲੀ ਦੀ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆ ਜਾ।
ਲਓ ਜੀ, ਚੰਮ ਦੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਬਾਕਮਾਲ ਹੋਇਆ ਪਿਆ ਵਾ।
ਪੂਰੀ ਯਾਦਗਾਰ ਵਾਲੀ ਹੈ ਵੀਰ ਜੀ ਤੁਹਾਨੂੰ ਪਤਾ ਯਾਦ ਨਾਲ ਉਹਨੇ ਦੁੱਧ ਭਰਨਾ ਜੇ।
ਚਲੋ ਬਾਕੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ ਹਾਂਜੀ।
ਜਵਾਕ।
ਜਵਾਕ ਮੇਲ ਕਾਫ ਜਾਂ ਮਗਰ ਵਿਖਾ ਦਿਓ ਮਾੜਾ ਜਿਹਾ।
ਨੀਲੀ ਰਾਵੀ ਦਾ?
ਠੀਕ ਹੈ ਲਓ ਜੀ, ਆਹ ਨੀਲੀ ਰਾਵੀ ਦਾ ਜਿਹੜਾ ਮੇਲ ਕਾਫ ਆ ਗਿਆ ਤੇ ਕੱਲ ਫੀਮੇਲ ਕਾਫ ਦਿਖਾਇਆ ਸੀ ਤੁਹਾਨੂੰ ਚੰਗੇ ਬਰੀਡ ਦਾ।
ਹਾਂਜੀ ਨੀਲੀ ਰਾਵੀ ਦਾ ਜੀ।
ਵਾਹਿਗੁਰੂ ਜੀ।
ਟੌਪ ਤੇ ਕਲਾਸ ਜਿਹਨੂੰ ਆਪਾਂ ਕਹਿ ਸਕਦੇ ਹਾਂ ਟੌਪ ਤੇ ਕਲਾਸ।
ਹਾਂਜੀ।
ਕਿੱਧਰ ਚੱਲੇ?
ਹਾਂ ਜੱਗੇ ਵੀਰ ਛੇੜੀ ਉਹਨੂੰ ਮਾੜਾ ਜਿਹਾ।
ਇੱਥੋਂ ਮੜਾ ਚੁੱਕਦੀ ਏ ਖਲਾਰਾ ਪਾ ਦੇਣਾ।
ਛੇੜੀ ਉਹਨੂੰ।
ਠੀਕ ਹੈ ਠੀਕ ਹੈ ਠੀਕ ਹੈ। ਬਾਈ ਜੀ ਇਹਦਾ ਫਿਰ ਮੁੱਲ?
ਮੁੱਲ ਵੀ ਜੀ ਕਰਨੋਂ ਭਾਵੇਂ 2 ਲੱਖ ਝੋਟੀ ਦਾ ਕਰ ਲਓ ਥੋੜਾ ਵਾ। ਜੇ ਹਿਸਾਬ ਨਾਲ ਮੰਨ ਲਓ ਵੀ ਬਰੀਕੀਆਂ ਲੱਗੀਆਂ ਝੋਟੀ 'ਚ ਦੇਖੋ।
ਅੱਛਾ ਜੀ। ਹਾਂਜੀ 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 ਚੱਡਾ
ਥਣ ਭਾਂਡਾ
ਧਿਆਨ ਨਾਲ ਧਿਆਨ ਨਾਲ,
ਚੁੱਡਾ ਜਿਹੜਾ ਚੰਗਾ ਵਾ
ਡਰਦੀ ਤੁਹਾਡੇ ਤੋਂ ਥੋੜਾ ਜਿਹਾ।
ਧਿਆਨ ਡਰਦੀ।
ਡਰਦੀ ਆ ਥੋੜਾ ਜਿਹਾ।
ਕੈਮਰਿਆਂ ਤੋਂ ਡਰਦੀ ਹੈ
ਠੀਕ ਹੈ ਜੀ।
ਕੋਈ ਨਹੀਂ
ਹਾਂਜੀ। ਤੇ ਆਪਾਂ ਵੀਰ ਜੀ ਨਿਗਾਹ ਜਿਹਾ ਫਿਰ ਤਾਂ ਤੁਹਾਨੂੰ ਪਤਾ ਆਪਾਂ ਜਾਇਜ਼ ਵਾਲੇ ਪਾਸੇ ਆ ਜਾਣਾ ਵਾ।
ਕਰੀਏ ਆਪਾਂ ਜਾਇਜ਼ ਜਿਹਾ। ਹਾਂਜੀ ਹਾਂਜੀ।
ਝੋਟੀ ਦਾ ਮੰਨ ਲਓ ਆਪਾਂ ਡੇਢ ਮੰਗਦੇ ਆ।
ਅੱਛਾ ਜੀ।
ਲਾਸਟ ਜਿਹੜੀ ਹਾਂ ਨਾ ਵੀਰ ਜੀ ਆਪਾਂ 1.35 ਦੀ ਝੋਟੀ ਦੇਣੀ ਆ।
ਹੋਰ ਕਰ ਦਈਏ।
ਨਹੀਂ ਝੋਟੀ ਬੜੀ ਪੀਸ ਜੀ ਭਾਜੀ ਕੱਲ੍ਹ ਵਾਲੀਆਂ ਝੋਟੀਆਂ ਨਾਲੋਂ ਵੱਡਾ ਜੀ।
ਹਾਂਜੀ ਹਾਂਜੀ ਕੋਈ ਸ਼ੱਕ ਨਹੀਂ ਬਾਕੀ ਕੱਦ ਕਾਠ ਵੀ ਚੰਗਾ ਕਰ ਦੋ ਚਲੋ ਜੈਸ ਨੋ ਫਿਰ।
ਹਾਂਜੀ।
ਛੋਟ ਵਾਲਾ ਕੰਮ।
ਮੈਂ ਕਹਿਣਾ ਵੈਸੇ 40 ਬਾਹਰ ਝੋਟੀ ਪਾਉਣੀ ਚਾਹੀਦੀ ਆ ਪਰ ਆਪਾਂ ਬਿਲਕੁਲ ਜਾਇਜ਼ ਕਰਕੇ ਪਹਿਲਾਂ ਪਾਤੀ
ਹਜ਼ਾਰ ਖੰਡ ਹੀ ਛੱਡ ਦੇ ਕੋਈ ਨਹੀਂ
ਕਰ ਦੋ ਮਾਣ ਤਾਣ।
ਬੱਤੀ ਦੀ ਕਰ ਦਾਂਗੇ ਭਾਜੀ ਲਾਸਟ ਆਣਾ ਹੀ ਝੋਟੀ ਵੇਖੋ ਫੁੱਟ ਫੁੱਟ ਬਾਹਰ ਨੂੰ ਆਈ ਜੇ ਇੱਧਰ ਰੱਖੋ।
ਅੱਛਾ ਜੀ।
ਨਗੀਨਾ ਪੀਸ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ ਚੱਡਾ ਜਿਹੜਾ ਬਹੁਤ ਹੀ ਬਾ ਕਮਾਲ ਹੈ 1 ਲੱਖ ਬੱਤੀ ਦੀ।
ਹਾਂਜੀ ਇੱਕ ਬੱਤੀ ਦੀ।
ਠੀਕ ਹੈ ਠੀਕ ਹੈ। ਲਓ ਜੀ ਕੋਠੇ ਜਿੱਡੀ।
ਪਰ ਲੱਭਦਾ ਨਹੀਂ ਜੀ ਪੀਸ ਇਦਾਂ ਦਾ ਵੀਰ ਜੀ।
ਨਹੀਂ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ ਉਹ ਵੀ 17 18 ਲੀਟਰ ਵਾਲੀ।
ਹਾਂਜੀ। ਕਿਤੇ ਕਿਤੇ ਮੰਨ ਲਓ ਆਪਣੇ ਕੋਲ ਹੁਣ ਮੰਨ ਲਓ ਕਿੰਨੇ ਦਿਨਾਂ ਬਾਅਦ ਆ ਹਿਸਾਬ ਨਾਲ ਆਇਆ ਦਹੀਂ 15 ਦਿਨ ਹੀ ਕਿਤੇ ਇਹੋ ਜਿਹੀ ਨੀਲੀ ਰਾਵੀ ਦੀ ਪਿਓਰ ਆਈ ਏ।
ਬਿਲਕੁਲ ਬਿਲਕੁਲ ਜੀ। ਬਾਈ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਦੂਜਾ ਸੂਆ ਝੋਟੀ ਏ।
ਅੱਛਾ ਜੀ।
ਤੇ ਬਿਲਕੁਲ ਵੀਰ ਜੀ ਤਿਆਰ ਹੀ ਆ ਕੱਲ੍ਹ ਨੂੰ ਉਹਦੇ 28 ਤਰੀਕ ਨੂੰ ਦਿਨ ਪੂਰੇ ਅੱਜ 27 ਹੋ ਗਈ ਆ।
ਅੱਛਾ ਜੀ।
ਤੇ ਦਿਨ ਉੱਤੇ ਲੈ ਜੇ ਦੋ ਚਾਰ ਆਪਾਂ ਕੁਝ ਕਹਿ ਨਹੀਂ ਸਕਦੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ ਇਹ ਵੀ ਨੀਲੀ ਦਾ ਥੋੜ੍ਹਾ ਜਿਹਾ ਰੱਖਦੀ ਆ ਤਾਕਤ ਦੂਜਾ ਸੂਆ ਸੂਗੀ ਕਰਮ
ਖੋਲ ਦਿਓ ਖੋਲ ਦਿਓ ਖੋਲ ਦਿਓ।
ਇਹ ਥਣ ਭਾਂਡਾ ਬਹੁਤ ਸੋਹਣਾ ਝੋਟੀ ਦਾ।
ਵਾਲੀ। ਤੇ ਸੂਲ ਤੱਕ ਚੱਡਾ ਲੱਗਾ ਪਿਆ ਵਾ। ਬਈ ਕਿੰਨਾ ਕੁ ਕੱਢਿਆ ਦੁੱਧ ਨੇ ਪਹਿਲੇ ਸੂਏ?
ਇਹਨੇ ਵੀ ਜੀ ਪਹਿਲੇ ਸੂਏ 10 ਕਿਲੋ ਦਿੱਤਾ ਜੇ ਅੱਜ ਵੇਖੋ 12 ਦਿੰਦੀ ਆ 11 ਦਿੰਦੀ ਆ।
ਅੱਛਾ ਜੀ।
ਪਹਿਲੇ ਸੂਏ ਨੇ ਕਹਿੰਦੇ ਖੁੱਲ੍ਹਾ ਡੁੱਲ੍ਹਾ 10 ਕਿਲੋ ਚੋਂਦੇ ਰਹੇ। ਬਾਕੀ ਥਣ ਭਾਂਡਾ ਯਾਰ
ਠੀਕ ਹੈ ਠੀਕ ਹੈ। ਲਓ ਜੀ ਚੱਡਾ ਇਹਨੂੰ ਵੀ ਜਿਹੜਾ ਐਨ ਸੂਲ ਤੱਕ ਲੱਗਾ ਪਿਆ ਵਾ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਦੁੱਧ ਚੰਗਾ ਕੱਢੀ ਜਾਊਗੀ।
ਲੈ ਜਾਓ ਲੈ ਜਾਓ ਲੈ ਜਾਓ।
ਪਹਿਲੇ ਸੂਏ ਦਾ 10 ਲੀਟਰ ਮਿਲਕ ਰਿਕਾਰਡ ਆ ਸਿੰਗ ਸੁੰਗ ਵੀ ਚੈੱਕ ਕਰ ਸਕਦੇ ਜੇ।
ਹਾਂ, ਤੀਜੀ ਦੇਈ ਦੇਣ।
ਲਓ ਜੀ ਧਿਆਨ ਨਾਲ ਧਿਆਨ ਨਾਲ।
ਧਿਆਨ ਨਾਲ ਧਿਆਨ ਨਾਲ। ਬੱਚੇ ਦੇ ਪੈਰ ਆ।
ਲਓ ਜੀ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਐਨ ਗਿੱਠ ਗਿੱਠ ਤੇ ਥਣ ਲੱਗਾ ਪਿਆ ਵਾ ਤੇ ਚੱਡਾ ਵੀ ਸੂਲ ਨੂੰ ਲੱਗਾ ਪਿਆ ਵਾ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਹਾਂਜੀ।
ਇਹਦਾ ਬਾਈ ਜੀ ਮੁੱਲ?
ਮੁੱਲ ਕਰਾਉਣ ਨੂੰ ਵੀਰ ਜੀ ਇਹਦਾ ਵੀ 90 95 ਕਰਦੇ ਆ ਆਪਾਂ ਲਾਸਟ ਹਾਂ ਨਾ 85000 ਦੀ ਝੋਟੀ ਦੇ ਦਈਏ।
ਅੱਛਾ ਜੀ ਠੀਕ ਹੈ ਜੀ ਕਰੀਏ ਜਾਇਜ਼ ਜਿਹਾ।
ਬਹੁਤ ਚੰਗੀ ਹੈ ਥੋੜਾ ਜਿਹਾ ਕਰ ਦਈਏ।
ਹਾਂਜੀ।
ਲਾਸਟ ਹਾਂ ਨਾ ਵੀਰ ਜੀ 82000 ਦੀ 200 ਰੁਪਈਆ ਛੋਟ ਹੀ ਹੋਣੀ ਹੈ ਹੁਣ ਕੋਈ ਘੱਟ ਵੱਧ ਵਾਲਾ ਫੋਨ ਨਾ ਲਾਵੇ।
ਠੀਕ ਹੈ ਠੀਕ ਹੈ ਲਓ ਜੀ 82000 ਚੋਂ 200 ਰੁਪਿਆ ਛੋੜ।
ਹਾਂਜੀ। ਨਿੱਕਾ ਜਿਹਾ ਵੀਰ ਜੀ ਮੁੱਲ ਦੇਤਾ ਜੀ ਹੁਣ ਤੇ ਸਿਰਫ ਮੰਨ ਲਓ ਵੀ ਲੈਣ ਦੇਣ ਵਾਲਾ ਇਹ 2000 ਕਮਾਈ ਰੱਖਦੇ ਹਾਂਜੀ।
ਅੱਛਾ ਜੀ ਠੀਕ ਹੈ ਠੀਕ ਹੈ ਲਓ ਜੀ ਬਿਲਕੁਲ ਜਿਹੜਾ ਨਾਰਮਲ ਹੈ।
ਕਮਾਈ ਦੇ ਤੁਹਾਨੂੰ ਪਤਾ ਆਪਾਂ 2000 ਵਾਲਾ ਕੰਮ ਕਰੀਦਾ।
ਬਾਈ ਦੂਜੇ ਨੰਬਰ ਤੇ
ਆਪਣਾ ਵੱਡੇ ਕੱਫਿਆਂ ਵਾਲੇ ਕੰਮ ਹੈ ਨਹੀਂ ਆਪਣੇ।
ਹਾਂਜੀ ਹਾਂਜੀ, ਤੀਜੇ ਨੰਬਰ ਤੇ।
ਇਹ ਵੀਰ ਜੀ ਸੂਆ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਤੇ ਇਹਨੂੰ ਅੱਜ ਸੂਈ ਨੂੰ ਤੀਜਾ ਦਿਨ ਜੇ 7 ਕਿਲੋ ਬੌਹਲੀ ਮੰਨ ਲਓ ਸਟਾਰਟਿੰਗ ਇਹਦੇ ਥੱਲੇ ਮਹੀਂ ਥੱਲੇ ਹੋਊਗੀ ਜੇ।
ਅੱਛਾ ਜੀ।
ਦੁੱਧ ਤੇਰਾ 12 13 ਕਿਲੋ ਭਰ ਜਾਣਾ, ਥਣ ਭਾਂਡੇ ਦੀ ਬੜੀ ਖੁੱਲ੍ਹੀ ਜੇ ਮਹੀਂ।
ਠੀਕ ਹੈ ਠੀਕ ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਵਾ, 7-8 ਲੀਟਰ।
ਹਾਂਜੀ।
ਬੌਲਾ।
ਬੌਲਾ ਬੌਲਾ।
ਲਓ ਜੀ, 7-8 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ। ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਕਰਨ ਵਾਲਾ ਵੀਰ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਸੂਆ ਬਾਈ ਜੀ ਕਿੰਨਵਾਂ?
ਸੂਆ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਤੀਜੇ ਲਾ ਕੇ ਚੱਲੇ ਕੋਈ ਵੀਰ ਭਰਾ।
ਅੱਛਾ ਜੀ।
ਹਾਂਜੀ। ਤੇ ਮਹੀਂ ਵੱਡੀ ਹੈ ਵੇਖੋ ਬਾਡੀ ਦੀ ਪੂਰੀ।
ਠੀਕ ਹੈ ਠੀਕ ਹੈ। ਲਓ ਜੀ, ਸੂਆ ਕੋਈ ਤੀਸਰਾ ਮੰਨ ਕੇ ਬਾਈ ਕਹਿੰਦਾ ਕਿ ਲਵੇ, ਬਾਕੀ ਕੱਦ ਕਾਠ ਜਿਹੜਾ ਚੰਗਾ ਆ ਗਿਆ। ਹਵਾਨੇ ਤੇ ਵੀ ਡੱਬ ਡੁੱਬ ਆ ਗਿਆ ਤੇ।
ਥਣ ਭਾਂਡੇ ਦੀ ਵੀਰ ਜੀ ਮੇਨ ਗੱਲ ਹੈ ਥਣ ਭਾਂਡੇ ਦੀ ਵੇਖੋ ਕੁਆਲਿਟੀ ਤੇ ਚਵਾਈ ਚੁਈ ਐ ਪੋਲੀ ਰੂੰ ਵਰਗੀ ਭੂਰ ਛੱਟਾ ਕੋਈ ਹੋਵੇ ਤੇ ਬੇਸ਼ੱਕ ਆਪਣੇ ਮੱਝ
ਠੀਕ ਹੈ ਠੀਕ ਹੈ ਜੀ।
ਆ ਜਵਾਬ
ਲੱਦ ਲਿਆਵੇ ਰੁਪਈਏ ਲੈ ਜਾ।
ਆ ਕੱਟੀ ਕੱਟਾ ਬਾਈ ਪਿੱਛੇ।
ਇਹ ਮੇਲ ਕਾਫ ਜਿਹਾ ਇਹੋ ਜੇ
ਲਓ ਜੀ, ਮੇਲ ਕਾਫ ਆ ਗਿਆ ਜੀ, ਜੈਡ ਬਲੈਕ ਆ ਗਿਆ ਜੀ ਪਿੱਛੇ ਬੱਚਾ। ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਤੇ ਮਿਲਕ ਵੈਨ ਬਹੁਤ ਹੀ ਚੰਗੀ ਲੱਗੀ ਇਹਦੇ ਵੀ।
ਬਹੁਤ ਸੋਹਣਾ ਲੱਗਾ ਵੀਰ ਜੀ।
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਵੀਰ ਜੀ ਮੰਗਣ ਨੂੰ 80 85 ਜੋ ਮਰਜ਼ੀ ਕਰ ਲਈਏ, 75000 ਚੋਂ 200 ਰੁਪਈਆ ਛੋੜ ਕਰ ਦਾਂਗੇ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਜੀ, 75000 ਦੀ ਸੱਜਰ ਸੂਈ, ਦੁੱਧ ਵੀ 12 13 ਲੀਟਰ ਕੱਢੀ ਜਾਊਗੀ। ਤੇ ਬਾਈ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਵੀਰ ਜੀ ਇਹ ਵੀ ਕੋਈ ਸੂਆ ਤੀਜਾ ਮੰਨ ਕੇ ਲੈ ਲੇ ਕੋਈ ਵੀਰ ਭਰਾ, ਤੇ ਇਹਨੂੰ ਵੀ ਸੂਈ ਨੂੰ ਅੱਜ ਮੰਨ ਲਓ ਚੌਥਾ ਕੁ ਦਿਨ ਆ ਤੇ ਭੋਡੀ ਇਹ ਵੇਖ ਲਓ, ਇਹਦੇ ਕੋਲ 8 ਕਿਲੋ ਬੌਹਲੀ ਸਟਾਰਟ ਹੋਊਗੀ।
ਅੱਛਾ ਜੀ। ਅੱਛਾ ਜੀ। ਲਓ ਜੀ, ਭੋਡੀ ਆ ਗਈ। ਅੱਛਾ ਜੀ।
ਹਾਂਜੀ, ਥਣ ਭਾਂਡੇ ਦੀ ਬੜੀ ਖੁੱਲ੍ਹੀ ਜੀ।
ਲਓ ਜੀ, 8 ਲੀਟਰ ਜਿਹੜਾ ਬੌਲਾ ਇਹਦੇ ਕੋਲ ਵੀ ਤਿਆਰ ਆ ਤੇ ਸਿੰਗਲ ਹੱਡੀ ਆ ਗਈ।
ਇਹਨੇ 12 ਕਿਲੋ ਦੁੱਧ ਹੱਸ ਕੇ ਦੇਣਾ ਜੀ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਚੰਗਾ ਵਾ, ਥਣਾਂ ਦਾ ਸਾਈਜ਼ ਗਿਆ ਵੀ ਸ਼ਾਨਦਾਰ ਆ ਗਿਆ, ਨੋਕ ਵਾਲਾ ਥਣ ਲੱਗਾ, ਕੱਲਾ ਕੱਲਾ ਥਣ ਇਹਨੂੰ ਵੀ ਲੱਗਾ ਵਾ। ਇਹ ਵੀ 12 ਤੋਂ 13 ਲੀਟਰ ਦੁੱਧ ਭਰੀ ਜਾਊਗੀ ਕਰਮਾਂ ਵਾਲੀ।
ਪੂਰੀ ਵੱਡੀ ਮੱਝ ਆ ਵੀਰ ਜੀ, ਕੱਦ ਵਜਨ ਦੀ।
ਠੀਕ ਹੈ ਜੀ।
ਦੋਹਰੇ ਲਾ ਦੇ।
ਹੁਣ ਸੌਂ ਗਿਆ ਤਾਂ।
ਇਹਦੇ ਮਗਰ ਫੀਮੇਲ ਕਾਫ ਜਿਹਾ ਚਿੱਟੇ ਮੱਥੇ ਵਾਲੀ ਵਿਖਾ ਦਿਓ ਜੀ।
ਉਹ ਵੀ ਦਿਖਾ ਦੇ।
ਠੀਕ ਹੈ ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜੀ, ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੀ, ਬੱਲਾ ਮੱਥਾ। ਤੇ ਇਹ ਵੀ ਕੋਈ ਚਲੋ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ ਕਰਮਾਂ ਵਾਲੀ।
ਹਾਂਜੀ।
ਇਹਦਾ
ਰੇਟ ਵੀਰ ਜੀ ਆਪਾਂ ਅੱਜ ਫੇਰ ਉੜਦੀਆਂ ਵਾਲੇ ਦਿੱਤੇ ਜੀ, ਨਿੱਕੇ ਨਿੱਕੇ ਰੇਟ ਪਾਏ ਜੇ ਹਿਸਾਬ ਨਾਲ।
ਹਾਂਜੀ।
ਇਹਦਾ ਵੀ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਮੰਗੀ ਹੈ, ਲਾਸਟ ਹਾਂ ਨਾ 75000 ਦੀ ਦੇ ਦਈਏ।
ਅੱਛਾ, ਉਹ ਕਰ ਦਈਏ ਥੋੜ੍ਹਾ ਜਿਹਾ।
ਇਹ 72 ਦੀ ਦੇ ਦਾਂਗੇ, 200 ਰੁਪਈਆ ਛੋੜ ਹੀ ਹੋਣੀ ਜੀ ਹੁਣ ਚੋਂ।
ਠੀਕ ਆ। ਲਓ ਜੀ, 72000 ਦੇ ਵਿੱਚੋਂ 200 ਰੁਪਈਆ ਛੋੜ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਸਾਰੇ।
ਥਾਣ ਭਾਂਡੇ ਦੀ ਬਹੁਤ ਚੰਗੀ ਜੀ ਝੋਟੀ ਸਿਰਫ।
ਠੀਕ ਆ ਠੀਕ ਆ। ਲਓ ਜੀ, ਸਫਾਈਆਂ ਜਿਹੜੀਆਂ ਬਹੁਤ ਆ ਗਈਆਂ ਚੱਡੇ ਦੇ ਵਿੱਚ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਬਾਕੀ ਕੁਝ ਆਪਣੇ ਸੂਏ ਸਵਾਏ ਇੱਕ ਗੱਭਣ ਹੈ ਆਪਣੀ, ਆਣ ਕੇ ਵੀਰ ਭਰਾ ਤਸੱਲੀ ਕਰਕੇ ਖੜਨਾ।
ਠੀਕ ਹੈ ਜੀ।